ਪੱਠ ਹੋ ਗਈ ਆ।
ਪੈਂਤੀ ਸੌ ਚ ਕਰਤੀ ਆ।
ਦੋਸਤੋ, ਆਹ ਬਰਬਰੀ ਪੈਂਤੀ ਸੌ ਦੀ ਵਿਕ ਗਈ। ਲਿਖਾਈ ਕਰਾਉਣ ਜਾਂਦੇ ਆ ਬਾਈ।
ਲੈ ਵੀ ਪੰਜਾਂ ਮਿੰਟਾਂ 'ਚ ਸੌਦਾ ਦੁਬਾਰਾ ਕਰਤਾ।
ਆ ਲਿਖਦੀ ਬਾਈ ਨਹਿਰੂ ਸੇਠ ਲਿਖੀ
ਪੰਜਾਂ ਮਿੰਟਾਂ ਦਾ ਸੌਦਾ ਹੋਇਆ ਸੀ।
ਪੈਂਤੀ ਸੌ।
ਆ। ਹੁਣ ਲੈ ਇੱਕ ਜਿਹੜੀ ਇੱਕ ਲਿਖੀ ਆ ਬੱਕਰੀ, ਦੋ ਨਾ ਲਿਖਦੀ।
ਕਿੰਨੇ ਦੀ ਵੇਚਤੀ ਬਾਈ?
ਪੈਂਤੀ ਸੌ ਦੀ ਦੇਤੀ ਭਰਾ।
ਲਓ ਵੀ ਬਰਬਰੀ ਤੇ ਕੰਮ ਸੀ ਬਾਈ ਦਾ, ਲੰਡੀ ਬਰਬਰੀ ਆ ਤੇ ਬਾਈ ਨੇ ਮੱਲਣ ਵਾਲਾ ਨੇ ਲਈ ਆ। ਕੀ ਹਾਲ ਬਾਈ?
ਉਹਦਾ ਦੂਜੀ ਦਾ ਭਾਅ ਪੁੱਛੀ ਜਾਂਦੇ ਹੁਣ ਕਿੰਨੇ ਮਾਰ।
ਕਰਦੇ ਆ ਕਰਦੇ ਆ, ਪਾ ਲਓ ਪਾ ਲਓ ਪਾ ਲਓ ਹਿੰਮਤ ਨਾਲ,
ਆ ਲੈ ਭਾਈ ਨਿੱਕਾ ਹੀ ਲੈ ਦੇ।
ਕਾਲਾ ਸੌ ਰੁਪਏ ਮੇਰੇ ਨਹੀਂ ਰਹਿੰਦਾ ਤੇਰਾ।
ਇਕੱਠੇ ਹੀ ਦਿੰਨੇ ਆ ਤੈਨੂੰ। ਆ ਜਾ। ਉਹ ਬਰੀਡ ਵਾਲੀ ਦਾ ਦੱਸ।
ਉਹਨੂੰ ਦੱਸਿਆ ਕੀ ਆਂਦਾ
ਬਾਈ।
ਹੈ?
ਓਏ ਆ ਬੀੜੀ ਛੱਡ ਦੇ, ਉਹ ਸਾਨੂੰ ਮਰਵਾ ਦੇਗਾ।
ਛੇਤਰ ਖਾਣੇ ਵਿੱਚ ਓਏ, ਜੇ ਤੇਰੀ ਬੱਕਰੀ ਆ ਕੇ ਪੰਜ ਸੌ ਪਾ ਕੇ ਵੇਚਤੀ। ਹਾਂਜੀ,
ਆਪ ਹੀ ਜਾਇਜ਼ ਕੇ ਆਖਤਾ ਮੰਗਿਆ।
ਆ ਫੜਾਈ ਬਾਈ, ਦੋ ਆ ਤੇ ਇੱਕ ਬੱਕਰੀ ਦਾ ਬੱਚਾ ਆ।
ਦੱਸ ਬਈ ਦੱਸ, ਕੀ ਆਂਦੇ ਆ?
ਫੜੀ ਬਾਈ ਦਾ ਫੜਾ ਕੇ ਨੂੰ ਵੀਡੀਓ ਚ ਇਧਰੋਂ ਲੈ ਲਈ ਸੌ ਰੁਪਏ ਮੈਂ ਦਿੰਦਾ।
ਕੀ ਆਂਦੇ ਕੀ ਆ?
ਕੀ ਆਂਦਾ? ਕਿਹੜਾ ਲੈਂਦਾ?
ਖਾਮਾ ਸਾਹ ਦਾ ਆ ਵੇਖ,
ਪੰਜ ਲਾ ਦੇ ਤੂੰ ਇੱਕ ਕਰੋੜ ਰਲਦਾ ਮਿਲਦਾ ਯਾਰ।
ਰਲਦਾ ਮਿਲਦਾ ਕਰ ਬਈ ਓਏ।
ਤੂੰ ਕਿੰਨੇ ਕਹਤਾ ਯਾਰ? ਇਹ ਤਾਂ ਅੱਠ ਹਜ਼ਾਰ ਕਹਿੰਦਾ ਲੈ ਪਚੱਤਰ ਦੀ ਲੈ ਜਾ।
ਸਹੀ ਮੰਗਿਆ ਯਾਰ।
ਕਰਾ ਯਾਰ ਸੌਦਾ, ਨੇੜੇ ਹੋ ਜਾ।
ਲੈ ਫੜਾ ਸਾਈ ਯਾਰ। ਮਾਰਦਾ ਨਹੀਂ ਨਹਿਰੂ, ਉਹ ਜਿਉਂਦਾ ਰੱਖੂ ਤੈਨੂੰ।
ਚੱਲ ਚੱਲ ਮਾਰ ਕੇ ਬਈ ਉਹੀ ਆ।
ਇਹਦੇ ਤੇ ਵੇਟ ਹੈ ਨਹੀਂ, ਵੇਟ ਕਿਉਂ ਨਹੀਂ?
ਓ ਯਾਰ ਬਰਬਰੀ ਭੈਣ ਚ ਬਰੀਡ ਤੇ ਕੰਮ ਆ ਭੈਣ ਜਨਾ,
ਪੱਟ ਦਾ ਵੇਖ ਤੇ ਕੰਮ ਨਾ।
ਇਹ ਤੇਰੀ ਗਿਆਰਾਂ ਬਾਰਾਂ ਦੀ ਵਿਕ ਜਾਣੀ ਆ।
ਬੋਲੋ ਬਾਈ, ਤੁਹਾਡੇ ਚੱਲਦੀ ਹੈ? ਚੱਲਦੀ ਹੈ।
ਇਹ
ਮੈंने ਕੋਈ ਲੈ ਲੈ ਬਾਈ ਤੂੰ ਯਾਰ। ਇਹ ਤਾਂ ਪੰਜ ਹਜ਼ਾਰ ਦਿੰਦਾ, ਇਹਨੂੰ ਕਿੱਥੇ ਦਿੰਦਾ ਮੈਂ? ਤੂੰ ਲੈ ਲੈ।
ਨਹੀਂ ਕੋਈ ਗੱਲ ਨੀ, ਲੈ ਲੈ ਤੂੰ ਇਹ
ਲੈ ਲੈ ਬਾਈ, ਲੈ, ਮੈਨੂੰ ਨਹੀਂ ਕੋਈ ਐਡੀ। ਨਹੀਂ ਯਾਰ, ਮੇਰੇ ਕੋਲ ਸਾਢੇ ਸਾਢੇ ਪੰਜ ਦੇ ਦੂੰ ਮੈਂ ਤਾਂ ਹੈ।
ਨਹੀਂ, ਤੂੰ ਗੱਲ ਕਰੀ ਜਾਂਦਾ ਤਾਂ ਬਾਅਦ ਚ।
ਸਾਢੇ ਪੰਜ ਛੇ ਦੀ ਫੜ ਯਾਰ।
ਸਾਢੇ ਪੰਜ ਦੇ ਦੂੰ। ਨਹੀਂ ਨਹੀਂ, ਸਾਢੇ ਪੰਜ।
ਹੁਣ ਤਾਂ ਹੁਣ
ਉਹਨੇ ਪਚੱਤਰ ਸੌ ਦੀ ਕਿਹਾ ਸੀ, ਰਲਾਤਾ ਸੌਦਾ।
ਓ ਸੱਤਾਂ ਦਾ
ਜੇ ਫੜਨੀ ਹੈ ਤੇਰੇ ਇਹਦੇ ਆਖੇ ਹੋ ਜਾਊਗੀ।
ਛੇ ਦੀ ਫੜ ਲਾ, ਪੈਸੇ ਗਿਣਦੇ।
ਹਾਂ
ਯਾਰ।
ਲਿਖਾਈ ਤੂੰ ਕਰਾ ਦੀ, ਜਾ ਫੜਾ।
ਨਹੀਂ ਨਹੀਂ ਯਾਰ,
ਓ ਨਹੀਂ ਫੜ ਪਰੇ।
ਉਹ ਲਿਖਾਈ ਹਾਂ
ਸਾਢੇ ਪੰਜ ਗਿਣ ਲਾ, ਲਿਖਾਈ ਇਹ ਕਰਾ ਲੂ।
ਓ ਲਿਖਾਈ ਆਪੇ ਕਰਾ ਦੇਣਗੇ ਯਾਰ,
ਸੌ ਦਾ ਫਿਰ ਕੀ ਹੋ ਜੂਗਾ?
ਹੋਰ ਹੋਰ
ਗਿਣ ਲਾ, ਕੁਛ ਨਹੀਂ ਹੁੰਦਾ, ਫੜ ਲਾ।
ਫੜ ਲਾ ਸਾਢੇ ਪੰਜ ਫੜ ਲਾ, ਲਿਖਾਈ ਇਹ ਕਰਾ ਦੂ।
ਸਾਢੇ ਪੰਜ ਫੜ ਲਾ।
ਪੰਜ ਛੇ ਦਾ ਕਰਾ ਦਿੰਦਾ।
ਉਹ ਯਾਰ ਨਹੀਂ ਹੁੰਦਾ, ਅਗਲਾ ਨਹੀਂ ਦਿੰਦਾ।
ਓ ਨਹੀਂ ਦਿੰਦਾ ਛੀ,
ਓਹੋ ਗੱਲ ਠੀਕ ਆ।
ਚੱਕ ਦੇ ਫਟੇ।
ਨਹੀਂ ਯਾਰ, ਤੈਨੂੰ ਸੌ ਦਾ ਹੋਰ ਪਵਾ ਦੇ
ਓ ਯਾਰ ਲਿਖਾਈ ਫੜਾ ਦੇ ਤੂੰ ਬਸ,
ਲੈ
ਲਿਖਾਈ ਇਹ ਕਰਾ ਲੂ, ਫੜਾ ਦੇ।
ਇਹ ਆਪੇ ਬਾਈ ਲਿਖਾਈ ਕਰਾ ਲਾ, ਲਿਖਾਈ ਕਰਾ ਲਾ।
ਚਲ ਆ ਲਿਖਾ ਬਈ। ਲਿਖਾਈ ਦਾ ਆਪਣੇ ਨਹੀਂ ਹੋ ਗਿਆ ਬਾਈ ਯਾਰ।
ਓ ਯਾਰ ਸੌ ਪਿੱਛੇ ਉਹ ਨਾ ਛੀ ਤੋਂ ਨਹੀਂ ਟੁੱਟਦਾਗਾ,
ਤੈਨੂੰ ਅੱਠ
ਉਹ ਮਾੜੀ ਨਹੀਂ ਇਹਨੇ।
ਸੌ ਪਿੱਛੇ ਜਾਨ ਨਿਕਲ ਛੀ ਦੀ।
ਜਦੋਂ ਲਈ ਲਈ ਫਿਰ ਰਹਿਣ ਦੇ।
ਲਓ ਵੀ ਦੋਸਤੋ, ਸਾਢੇ ਪੰਜ ਦੀ ਵਿਕ ਗਈ ਆ।
ਸਾਢੇ ਪੰਜ ਦੀ, ਸਾਢੇ ਪੰਜ ਦੀ।
ਸੀਗਾ ਇਹ ਤਾਂ ਇਹਨਾਂ ਨੇ
ਓ ਯਾਰ ਫੜਾ ਪਰੇ ਤੂੰ, ਸੌ ਨਾ ਜਾਨ ਨਿਕਲਦੀ ਆ ਯਾਰ। ਕਰਾ ਕਰਾ।
ਉਹ ਵੀ ਇਹਨੇ ਨਿਮੇੜਤੀ ਤੇਰੀ
ਓ ਅਸੀਂ ਪਾਸੇ ਵਾਲੇ ਬੰਦੇ ਯਾਰ।
ਮੋੜੀ ਆ ਗੱਲ।
ਆ ਲਿਖੀ ਕਾਲੇ ਕੋਲ।
ਨਹੀਂ ਨਹੀਂ, ਅੱਠ ਹਜ਼ਾਰ ਦਾ ਇਹਨਾਂ ਨੇ ਕਿੱਥੇ ਕਰਤਾ? ਆਪਾਂ ਮੋੜੀ ਤੁਹਾਡੀ ਕੋਈ ਗੱਲ।
ਓ ਯਾਰ ਮੈਂ ਤਾਂ ਛੀ ਆਂਦਾ ਸੀ, ਫਿਰ ਇਹ ਸਾਢੇ ਪੰਜ ਤੇ ਸੌ ਨਹੀਂ, ਸੌ ਨਾਲ ਕੀ ਹੁੰਦਾ ਯਾਰ?
ਉਹ ਸੌ ਪਿੱਛੇ ਛੱਡਣੀ ਛੱਡ ਦੇ, ਜਵਾਕ ਦੀ ਪੱਠ ਆ।
ਨਹੀਂ।
ਜਵਾਕ ਮੈਂ ਕਿਹੜਾ ਨਿਆਣਾ। ਉਹਦਾ ਪਚੱਤਰ ਸੌ ਤੇ ਅੜਿਆ ਖੜਾ ਸੀ ਜਵਾਕ ਹੈਗਾ ਸੌ ਪੰਜਾਹ।
ਆ ਕੱਟ ਲਈ ਦੋਵਾਂ ਪਾਸੇ ਯਾਰ ਭਰਾ।
ਉਹ ਨਹੀਂ ਯਾਰ ਤਾਂ ਹੀ ਮੈਂ ਛੱਡਤੀ।
ਓ ਯਾਰ ਜੇ ਦਲਾਲੀ ਪੈ ਜਾਂਦੀ ਫੇਰ ਵੀ ਦਿੰਦੇ, ਅਸੀਂ ਤਾਂ ਲਿਆ ਵੀ ਕੁਛ ਨਹੀਂ ਥੋਥੋਂ ਯਾਰ।
ਉਹ ਮੈਂ ਨਾਲੇ ਮੈਂ ਇਹਨੂੰ ਤਾਰੀ ਰੱਖਣ ਵਾਲੇ ਨੇ ਲੈਣੀ, ਮੈਂ ਤਾਂ ਕੱਟਣਾ।
ਆਹ ਤੈਨੂੰ ਛੱਡਤੀ ਨਹੀਂ, ਅਸੀਂ ਇਹਨੂੰ ਛੀ ਦੀ ਪਾਉਣੀ ਸੀ।
ਇੱਕ ਗੱਲ ਸੁਣ, ਸੌ ਦੀ ਕਦਰ ਨਹੀਂ ਰੱਖਦਾ ਦੋਵੇਂ ਬੰਦੇ।
ਦੋਸਤੋ ਕਰੋ ਚੈੱਕ, ਸਾਢੇ ਪੰਜ ਦੀ ਹੋ ਗਈ
ਕੁਛ ਵੀ ਨਹੀਂ ਕੀਤਾ, ਮੈਂ ਤਾਂ ਲੈਣਾ ਵੀ ਕੁਛ ਨਹੀਂ।
ਨਹੀਂ, ਦੋ ਸੌ ਦਲਾਲੀ ਲੈ ਲੈਂਦਾ।
ਇਹ ਪੱਠ।
ਹਾਂ, ਲੈਂਦਾ ਵੀ ਕੁਛ ਨਹੀਂ ਤੇਥੋਂ ਮੈਂ ਕਿਹਾ ਕਰੀ ਬਾਈ।
ਲਓ ਵੀ ਲਿਖਾਈ ਪਿੱਛੇ ਅੜਦਾ ਹੀ ਕੰਮ, ਉਹ ਵੀ ਕਲੀਅਰ ਹੋ ਗਿਆ।
ਲਓ ਬਈ, ਕਿਹੜਾ ਪਿੰਡ ਆ ਬਾਈ ਦਾ? ਮੁਕਤਸਰ ਮੇਰਾ। ਬਸ ਠੀਕ ਆ, ਤੈਨੂੰ ਬਹੁਤ ਵਧੀਆ ਰਹੇਗੀ ਇਹ। ਲੈ ਜਾ
ਆ ਨਾ ਦੱਸੀ ਬਾਈ। ਗਿਣ ਲੈ ਪੈਸੇ।
ਪਾ ਗੇੜਾ ਇਹਨੂੰ ਵੀ।
ਆ ਗਾਂਧੀ ਨੂੰ ਦਵਾ ਦਿੰਨੇ ਆ।
ਉਹ ਮੈਂ ਇਹਨੂੰ ਦੇਣਾ ਕਿੱਧਰ ਗਿਆ ਉਹ?
ਪਾ ਗੇੜਾ ਇਹਨੂੰ ਵੀ।
ਕਾਹਨੂੰ ਦੇ ਦੇ ਵਡਨ ਜਾ।
ਇੱਧਰ ਹੀ ਕੱਟ
ਕੱਟ ਲਾ, ਕੱਟ ਲਾ।
ਆਓ ਕਰਦੀ ਕੱਢੀ ਉਹ।
ਉਹ ਨੱਕ ਕਟਾ ਲਈ ਉਹਦਾ।
ਕਟਾ ਤਾ, ਇੱਕ ਬੱਚਾ ਰਹਿ ਗਿਆ।
ਚਲੋ ਬਈ, ਇੱਕ ਬੱਚਾ ਰਹਿ ਗਿਆ। ਹੁਣ ਇਹ ਲਏ ਸੀ ਬਾਈ ਨਹਿਰੂ ਨੇ ਤੇ ਪਟਾਕੇ ਪਈ ਜਾਂਦੇ ਸੂਰੇਵਾਲਾ ਮੰਡੀ ਤੇ। ਬਲੀਡਰ ਦਾ ਕੀ ਮੰਗਦਾ?
ਇਹ ਤਾਂ ਯਾਰ ਇੱਕੋ ਹੀ ਲੈਣ ਦੇਣੀ ਦੱਸਾਂ, ਬੱਤੀ ਸੌ ਰੁਪਇਆ।
ਹਾਂ, ਹੈਗਾ ਕੋਈ ਗਾਹਕ ਬਈ?
ਬੱਤੀ ਸੌ ਬੱਤੀ ਸੌ
ਚੱਲ ਲੈ ਚੱਲ, ਮੜਿਆ ਗਾਂਹ ਦਾ ਕਰ।
ਗੇੜਾ ਕਢਾ ਮੰਡੀ ਗੇੜਾ।
ਹਾਂ, ਇੱਥੇ ਹੀ ਵਿਕ ਜੂਗਾ, ਕਰਕੇ ਹੋਏ ਹੈ, ਇੱਥੇ ਹੀ ਵਿਕ ਜੂਗਾ।
ਜੈ ਪਾਲਾ ਯਾਰ।
ਭਰਾ ਮੇਰਾ ਕੱਟਣ ਪਾਣ ਨੂੰ ਹੈ ਨਹੀਂ।
ਉਹ ਪਾਲਣ ਵਾਲਾ ਬੱਚਾ।
ਉਹ ਪਰ ਕੀ ਕੀ ਬਲ ਜੂਗਾ ਭਰਾ ਮੇਰਾ, ਸਤਾਰਾਂ ਸੌ ਜੈ ਲਿਆ।
ਦੇ ਬਾਬੇ ਦੇ ਯਾਰ। ਉਹ ਯਾਰ ਸਤਾਰਾਂ ਸੌ ਦਾ ਨਹੀਂ, ਪੱਚੀ ਸੌ ਦਾ ਲੈ ਜਾ।
ਨਹੀਂ, ਸਤਾਰਾਂ ਸੌ
ਓ ਯਾਰ ਦੋ ਹਜ਼ਾਰ ਫੜਾ ਤੂੰ ਨਵੇੜ।
ਸਾਢੇ ਵਾਲਾ ਨਾ ਪਾ ਪੰਗਾ।
ਮੈਂ ਪੁੱਛਿਆ ਨਹੀਂ ਉਹ ਯਾਰ ਬਾਈ ਯਾਰ
ਸਤਾਰਾਂ ਸੌ ਦਾ ਭਰਾ ਭਰਾ ਮੇਰਾ ਸਤਾਰਾਂ ਸੌ ਵਜਾਇਆ ਲੈਣਾ ਲੈ ਲਾ
ਉਹ ਸੌ ਤਾਂ ਲਿਖਾਈ ਚੋੜ ਜੂ, ਰਹਿ ਗਈ ਵੰਜ ਗਿਆ।
ਪੰਜ ਕਿਲੋ ਬੱਚਾ ਨਹੀਂ ਯਾਰ ਬਾਈ। ਬਾਈ ਪੰਜ ਕਿਲੋ ਬੱਚਾ ਨਹੀਂ ਯਾਰ,
ਪੰਜ ਕਿਲੋ ਵਜਨ ਤਾਂ ਹੈਗਾ
ਆਪਾਂ ਕਿਹੜਾ ਵੱਢਣ ਲੈ ਕੇ ਆਣਾ ਬਈ ਯਾਰ।
ਪੱਚੀ ਸੌ ਦਾ।
ਬਾਈ ਯਾਰ, ਅੱਜ ਵੱਢਣਾ ਹੁੰਦੇ ਪੱਚੀ ਸੌ ਦਾ ਮੇਮਣਾ, ਪੰਜ ਕਿਲੋ ਵਜਨ ਤਾਂ ਹੈਗਾ। ਕੋਈ ਨਹੀਂ, ਵੇਚ ਦੂੰਗਾ, ਤੇਰੇ ਸਿਰ ਤੇ ਤਾਂ ਨਹੀਂ।
ਫੜਾ ਦੇ ਯਾਰ।
ਉਹਨੇ ਕਿਹਾ ਤਾਂ ਪਹਿਲੇ ਅਠਾਰਾਂ ਸੌ ਰੁਪਏ ਲਿਖਾਈ ਪੈ ਜਾਣੀ ਮੈਨੂੰ ਫਿਰ ਤੇਰੇ ਵੱਧ।
ਲਿਖਾਈ ਕਰਾ ਦੀ ਯਾਰ, ਉਹ ਲਿਖਾਈ ਕਰਾ ਦੀ, ਫੜ ਯਾਰ। ਤੈਨੂੰ ਨਹੀਂ ਪੈਣੀ, ਇਹਨੇ ਕਰਾਉਣੀ ਆ।
ਉਹ ਲਿਖਾਈ ਨਹੀਂ ਯਾਰ ਬਈ ਯਾਰ।
ਉਹ ਅਠਾਰਾਂ ਯਾਰ, ਮੇਰੀ ਗੱਲ ਤਾਂ ਸੁਣ, ਪੰਜ ਕਿਲੋ ਬੱਚਾ ਨਹੀਂ।
ਅਠਾਰਾਂ ਗਿਆ ਮੈਂ ਤੇ ਅਠਾਰਾਂ ਗਿਆ।
ਪਰ ਆਏ ਫਿਰ ਉਹ ਲੋਕ ਦੇਣਾ ਫਿਰ ਕਾਹਦੇ ਵਾਸਤੇ ਯਾਰ ਬਈ ਯਾਰ।
ਉਹ ਰੋ ਰੋ ਕੇ ਉਹ ਖੁਸ਼ ਹੋ ਕੇ ਦਿੰਦਾ।
ਨਹੀਂ ਯਾਰ, ਰੋਣ ਨੂੰ ਕਿਹੜਾ
ਅਠਾਰਾਂ ਹਜ਼ਾਰ ਰੁਪਇਆ ਕਿਹਾ ਤਾਂ ਬਈ ਯਾਰ।
ਤੁਸੀਂ ਮੇਰੀ ਗੱਲ ਸੁਣੋ, ਹੁਣ ਉਹ ਤੀਜੇ ਬੰਦੇ ਨੇ ਕਹਿਤਾ, ਉਹਤੇ ਵੀ ਨਹੀਂ ਖੜਦੇ ਆਪਾਂ।
ਅਠਾਰਾਂ ਸੌ ਹਾਂ।
ਅਠਾਰਾਂ ਕਿਆ ਸੌ ਲਿਖਾਈ ਦਾ ਪੈਣਾ, ਦਫਾ ਕਰ ਪਰੇ ਨਵੇੜੇ ਦਾ ਵੀ।
ਦੋ ਹਜ਼ਾਰ ਲੈ ਲੈ ਫਿਰ ਕੀ ਮਾੜਾ ਹੈ?
ਪੱਚੀ ਸੌ ਦਾ ਹੈਗਾ ਪੰਜ ਕਿਲੋ ਮੀਟ।
ਬਈ ਆਪਾਂ ਕਿਹੜਾ ਵੇਚਣਾ ਅੱਗੇ ਬਈ ਯਾਰ, ਰੱਖ ਰੱਖਣਾ ਲੈ ਜਾ।
ਓ ਯਾਰ ਫੇਰ ਵੀ ਤਾਂ ਵਜਨ ਤਾਂ ਰੱਖੇਗਾ।
ਚੱਲ ਬਾਈ ਲੈ। ਉਹ ਅਠਾਰਾਂ ਸੌ ਦਾ ਦੇ ਦੇ, ਲਿਖਾਈ ਪਊ ਸੌ ਤੈਨੂੰ, ਫਿਰ ਮੈਨੂੰ ਕੋਈ ਵੱਧ ਰਹਿ ਗਿਆ।
ਓ ਯਾਰ ਭਰ ਦੇ, ਸੌ ਦਾ ਕੀ ਹੁੰਦਾ ਯਾਰ, ਨਵੇੜ ਪਰੇ ਫੜਾ ਯਾਰ, ਆ ਲਿਆ ਘੜ ਫੜਾ ਪਰੇ ਯਾਰ, ਫੜ ਫੜ ਫੜ, ਬਰੀਡਰ ਭਾਜੂਆ।
ਅਠਾਰਾਂ ਸੌ ਦੇ ਲਿਖਾਈ।
ਉਹ ਭੱਜ ਗਿਆ ਰੱਸਾ ਛੜਾ ਕੇ।
ਨਵੇੜ ਯਾਰ।
ਕਿੰਨੇ ਦੇ ਬਾਈ?
ਲਿਆ ਬਾਈ ਇਹਨੂੰ।
ਅਠਾਰਾਂ ਸੌ ਲਿਖਾਈ ਇਹਨੇ ਕਰਾਉਣੀ ਬਾਈ ਨੇ, ਦੇ ਪੈਸੇ ਬਾਈ ਨੂੰ।
ਨਹੀਂ, ਇਹ ਲਿਖਾਈ ਮੈਂ ਕਰਾਵਾਂ ਬਾਬੇ ਯਾਰ, ਧੱਕਾ ਕਰ।
ਓ ਭਰਾਵਾ ਤੂੰ ਨਾ ਅੜਿਆ ਕਰ ਯਾਰ, ਆ ਦੋ ਸੌ ਮੋੜ ਦੇ ਯਾਰ।
ਉਧਰ ਹੀ ਦੇ ਦੂੰਗਾ, ਉਹ ਮੋੜ ਦੂੰਗਾ।
ਫੜ ਪੈਸੇ ਫੜ। ਲੈ ਬਈ, ਕਿੰਨੇ ਚ ਹੋ ਗਿਆ ਬਾਈ? ਅਠਾਰਾਂ ਸੌ ਚ ਹੋ ਗਿਆ, ਲਿਖਾਈ ਉਹਨਾਂ ਨੇ ਕਰਾਉਣੀ ਆ। ਆਹ ਬਰੀਡਰ ਵੀ ਵੇਚਤਾ ਬਾਈ।
ਕਰੋ ਚੈੱਕ ਬਾਈ, ਅਠਾਰਾਂ ਸੌ ਚ ਹੋ ਗਿਆ, ਅਠਾਰਾਂ ਸੌ ਚ ਹੋ ਗਿਆ।
ਕਰੀ ਮਾੜਾ ਐ ਨੂੰ ਮੂੰਹ ਕਰੀ ਬਰੀਡਰ ਦਾ। ਆ ਵੀ ਪੰਜਾਂ ਮਿੰਟਾਂ 'ਚ ਤਿੰਨੇ ਸੌਦੇ ਕਰਤੇ।
ਦੋਸਤੋ ਛੇ ਮਿੰਟਾਂ ਦੇ ਅੰਦਰ ਅੰਦਰ ਸਾਰੇ ਸੌਦੇ ਹੋ ਗਏ।
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਨਾਲ।
ਜੁੜੇ ਰਹੋ ਮਿੱਤਰੋ, ਅਗਲਾ ਸੌਦਾ ਲੈ ਕੇ ਆਉਣਾ।
ਇਹ ਬਾਈ ਕਹਿੰਦਾ ਤੇਰੀ ਮੰਡੀ ਨਾਲ ਰਾਛੀ ਰਲ ਗਈ।
ਅਸੀਂ ਪੰਜ ਮਿੰਟ ਹੀ ਹੋਏ ਮੈਂ ਦਵਾਈਆਂ ਸੀ ਬਾਈ ਨੂੰ,
ਬਾਈ ਦੀ ਰਾਖੀ ਏਡੀ ਵਧੀਆ ਰਲੀ ਆ ਨਾ, ਗੱਲਾਂ ਹੀ ਛੱਡ ਦੇ।
ਤੇ ਪੰਜਾਂ ਮਿੰਟਾਂ 'ਚ ਬਾਈ ਨੂੰ ਕੋਈ ਪੰਜ ਸੱਤ ਸੌ ਬਣਿਆ ਹੀ ਆ, ਨਾਲੇ ਸੱਤ ਅੱਠ ਸੌ ਤੁਹਾਨੂੰ ਬਣ ਗਿਆ, ਸੱਤ ਛੇ ਸੌ ਚਾਰ ਸੌ ਪਹਿਲਾਂ ਦੇ ਗਿਆ।
ਵਾਧਾ ਮਿਲਿਆ।
ਫਾਇਦਾ ਹੀ ਆ।
ਇਹਨਾਂ ਨੂੰ ਹਜ਼ਾਰ ਬਣ ਗਿਆ ਮੰਡੀ ਵਾਲਿਆਂ ਨੂੰ।
ਚਾਰ ਸੌ ਮੈਂ ਦਿੱਤਾ ਉਦੋਂ ਤੇ ਛੇ ਸੌ ਹੁਣ ਦੁਬਾਰੇ।
ਹਾਂ, ਹਜ਼ਾਰ ਹੋ ਗਿਆ
ਸਾਡਾ ਹਿਸਾਬ ਲਾ, ਤੁਸੀਂ ਆਪਦਾ ਹਿਸਾਬ ਲਾਓ ਵੀ ਸਾਨੂੰ ਕਿਵੇਂ ਬਣ ਗਏ।
ਬਾਈ। ਇਹ ਪੰਜਾਂ ਮਿੰਟਾਂ ਹਜ਼ਾਰ
ਤੇਰੇ ਸਾਹਮਣੇ ਹੀ
ਸਾਨੂੰ ਤਾਂ
ਬਣਾਦਾ।
ਗਿਣ ਲੈਣਾ ਯਾਰ, ਤੇਰੇ ਸਾਹਮਣੇ ਗਿਣ ਲੈਣਾ ਭਰਾ।
ਕਦੇ ਵੱਧ ਕਦੇ ਘੱਟ।
ਆਪਾਂ ਉਹਨੂੰ ਕਿੰਨਾ ਦਿੱਤਾ ਸੀ? ਬਹੱਤਰ ਸੌ।
ਨਹੀਂ ਬਾਲੇ ਕੀ ਨਾ ਇੱਕ।
ਹਾਂ,
ਹਾਂ ਹਾਂ।
ਬਹੱਤਰ ਤੇ ਛਿਹੱਤਰ ਸੌ ਚ ਪੈ ਗਈਆਂ ਸੀ।
ਲਿਖਾਈ ਵੀ ਆਪਾਂ ਦਿੱਤੀ ਆ। ਚੱਲ ਬਸ ਹੁਣ ਲਿਖੇ ਹੀ ਆ। ਇਹੋ ਜਿਹੇ ਸੌਦੇ ਕਰਾਵੇ ਮਹਾਰਾਜ।